ਜੀ ਸਰ ਕੀ ਮਾਮਲਾ ਹੈ ਸਰ ਕੱਲ ਮਿਤੀ 11 5 2025 ਨੂੰ ਥਾਣਾ ਤਲਵੰਡੀ ਸਾਬੋ ਵਿਖੇ ਸਤਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਤਲਵੰਡੀ ਸਾਬੋ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ ਸੈਕਸ਼ਨ 109 115 2 35 34 ਅੰਤਾਰ ਰਣ ਦੇ ਤਰੀਕ ਨੂੰ ਪੂਰਾ ਕਰਦੀ ਹੈ ਮੀਨਸ ਥਾਣਾ ਤਲਵੰਡੀ ਦਾਜ ਦੇ ਡਿਸਟਰਬ ਹੋਇਆ ਸੀਗਾ ਤੇ ਇਹ ਮੁਕਤਮਾ ਅਮਨਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂ ਸਰਜਾਗਾ ਤਰਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀ ਅਨ ਭਾਗੀਵੰਤਰ ਦੇ ਖਲਾਮਤਰ ਰਜਿਸਟਰ ਹੋਇਆ ਸੀਗਾ ਤੇ ਇਹਦੇ ਸਬੰਧਤ ਦੇ ਵਿੱਚ ਜਿਹੜਾ ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਸੁਵਿੰਦਰ ਸਿੰਘ ਦੀ ਜਿਹਦੇ ਤੇ ਇਹ ਆਪਣਾ ਮੁੱਖ ਅਫਸਰ थाना ਤਲਵੰਡੀ ਸਾਬੋ ਨੇ 103 ਬੀਐਨਐਸ ਦਾ ਵਾਧਾ ਕਰਕੇ ਅਗੇਲੀ ਦੀ ਕਾਰਵਾਈ ਜਿਹੜੀ ਹੈਗੀ ਹੈ ਜੀ ਆਰੰਭ ਕਰ ਦਿੱਤੀ ਤੇ ਕੀ ਕਾਰਨ ਹੈ ਕਿਉਂ ਮਤਲਬ ਕੀਤਾ ਗਿਆ ਕਿੱਥੇ ਘਟਨਾ ਪੱਈ ਇਹਦੇ ਸਬੰਧ ਚ ਦੱਸਿਆ ਜਾਂਦਾ ਵੀ ਇਹਨਾਂ ਦਾ ਪਿਓ ਪੁੱਤ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸਬੰਧ ਦੇ ਵਿੱਚ ਇਹ ਨੇ ਜਿਹੜਾ ਲੜਕੇ ਨੇ ਇਹਦੇ ਨੇ ਅਮਰਿੰਦਰ ਸਿੰਘ ਨੇ ਦਵਿੰਦਰ ਸਿੰਘ ਦੇ ਸਿਰ ਸਿਰ ਦੇ ਵਿੱਚ ਕਈ ਮਾਰ ਕੇ ਇਹਦਾ ਜਿਹੜਾ ਹੈਗਾ ਖਤਮ ਕਰ ਦਿੱਤਾ। ਕੋਈ ਇਹਦਾ ਰੈਸਟ ਹੋਈ ਇਹਦੇ ਵਿੱਚ ਨਹੀਂ ਇਹਦੇ 'ਚ ਅਸੀਂ ਅੱਜ ਰੈਡਾ ਕਰਦੇ ਆਂ ਤੇ ਛੇਤੀ ਇਹਨਾਂ ਨੂੰ ਬੁਸ਼ੇ ਹੁੰਦਾ ਕਰ ਲਾਂ। ਜੀ ਸਰ ਕੀ ਮਾਮਲਾ ਹੈ ਸਰ? ਕੱਲ ਮਿਤੀ 11 5 2025 ਨੂੰ ਅਣਾਤਲ ਟਲਵੰਡੀ ਸਾਬੋ ਵਿਖੇ ਸੁਤਵਿੰਦਰ ਕੌਰ ਵਾਈਫ ਆਫ ਦਵਿੰਦਰ ਸਿੰਘ ਵਾਸੀ ਟਲਵੰਡੀ ਸਾਬੋ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ ਸੈਕਸ਼ਨ 109 115 2 35 34 ਅ ਨਿਤਾਰਤ ਰਿਫ ਨੂੰ ਪੂਰਾ ਕਰਦੀ ਹੈ ਐਬੀਐਨਐਸ ਇਹ ਥਾਣਾ ਟਲਵੰਡੀ ਦਾ ਰਜਿਸਟਰ ਹੋਇਆ ਸੀਗਾ ਤੇ ਇਹ ਮੁਕਤਮਾ ਅਮਨਿੰਦਰ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਗੁਰੂ ਸਰਜਾਗਾ ਤੇ ਲੋਕ ਸਿੰਘ ਪੁੱਤਰ ਚੰਦ ਸਿੰਘ ਤੇ ਹੈਮਲੀ ਸਿੰਘ ਪੁੱਤਰ ਯਗੇਂਦਰ ਸਿੰਘ ਵਾਸੀ ਹਨ ਭਾਗੀਵੰਦਰ ਦੇ ਖਲਾਮਤਰ ਰਜਿਸਟਰ ਹੋਇਆ ਸੀਗਾ ਤੇ ਇਹਦੇ ਸਬੰਧਤ ਦੇ ਵਿੱਚ ਜਿਹੜਾ ਅੱਜ ਜਿਹੜਾ ਇਹਦੀ ਮੌਤ ਹੋ ਗਈ ਹੈ ਸੁਵਿੰਦਰ ਸਿੰਘ ਦੀ ਜਿਹਦੇ ਤੇ ਇਹ ਆਪਣਾ ਮੁਖ ਅਫਸਰ ਥਾਣਾ ਤਲਵੰਡੀ ਸਾਬੋ ਨੇ 103 BNS ਦਾ ਵਾਧਾ ਕਰਕੇ ਅਗੇਲੇ ਦੀ ਕਾਰਵਾਈ ਜਿਹੜੀ ਹੈਗੀ ਹੈ ਜੀ ਸ਼ੁਰੂ ਕਰ ਦਿੱਤੀ ਤਾਂ ਕੀ ਕਾਰਨ ਹੈ ਕਿਉਂ ਬਦਲ ਕੀਤਾ ਗਿਆ ਕਿੱਥੇ ਘਟਨਾ ਵਾਪਰੀ ਜੀ ਇਹਦੇ ਸਬੰਧ ਚ ਦੱਸਿਆ ਜਾਂਦਾ ਵੀ ਇਹਨਾਂ ਦਾ ਪਿਓ ਪੁੱਤ ਦਾ ਆਪਸ ਦੇ ਵਿੱਚ ਕੋਈ ਜ਼ਮੀਨ ਨੂੰ ਲੈ ਕੇ ਜਿਹੜਾ ਝਗੜਾ ਸੀਗਾ ਤੇ ਜਿਹਦੇ ਸਬੰਧ ਦੇ ਵਿੱਚ ਇਹਦੇ ਜਿਹੜਾ ਲੜਕੇ ਨੇ ਇਹਦੇ ਨੇ ਅਮਰਿੰਦਰ ਸਿੰਘ ਨੇ ਦਵਿੰਦਰ ਸਿੰਘ ਦੇ ਸਿਰ ਸਿਰ ਦੇ ਵਿੱਚ ਕਈ ਮਾਰ ਕੇ ਇਹਦਾ ਜਿਹੜਾ ਹੈਗਾ ਕਤਲ ਕਰ ਦਿੱਤਾ ਕੋਈ ਇਹਦਾ ਰੈਸਟ ਹੋਈ ਇਹਦੇ ਵਿੱਚ ਨਹੀਂ ਇਹਦੇ 'ਚ ਅਸੀਂ ਅੰਦਰ ਰੈਡਾ ਕਰਦੇ ਆ ਤੇ ਛੇਤੀ ਇਹਨਾਂ ਨੂੰ ਬੁਸ਼ੇ ਹਿੰਦਸਤਾ ਕਰਦੇ ਆ